ਅਕਾਲੀ ਦਲ ਬਾਦਲ ਦੀ ਭਰਤੀ ਮੁਹਿੰਮ ਦੀ ਸ਼ੁਰੂਆਤ ਸਮਾਣਾ ਦੇ ਵਿੱਚ ਤੁਸੀਂ ਦੇਖ ਰਹੇ ਹੋ। ਅਮਰਜੀਤ ਸਿੰਘ ਜੀ ਪੰਜਰਥ ਦੀ ਅਗਵਾਈ ਦੇ ਵਿੱਚ ਜਿਹੜੇ ਅਕਾਲੀ ਦਲ ਦੇ ਵਰਕਰ ਹੈ, ਉਹਨਾਂ ਦੀ ਡਿਊਟੀਆਂ ਪਰ ਕਾਪੀਆਂ ਸੌਂਪੀ ਜਾ ਰਹੀ ਕਿ ਮੈਂਬਰਸ਼ਿਪ ਕਰਨੀ ਹੈ।
ਉਹੀ ਪੁਰਾਣੀ।
ਅਕਾਲੀ ਦਲ ਬਾਦਲ ਦੀ ਮੈਂਬਰਸ਼ਿਪ ਦੀ ਫੀਸ 10 ਰੁਪਏ ਰੱਖੀ ਗਈ ਹੈ ਔਰ ਜਿਹੜੀ ਭਰਤੀ ਮੁਹਿੰਮ ਹੈ, ਅਕਾਲ ਤਖਤ ਵੱਲੋਂ ਜਿਹੜੇ ਆਦੇਸ਼ ਦਿੱਤੇ ਗਏ ਤੇ ਉਸ ਦੇ ਬਾਅਦ ਅਕਾਲੀ ਦਲ ਦੀ ਭਰਤੀ ਸ਼ੁਰੂ ਹੋਈ ਹੈ। ਉਸ ਦੇ ਬਾਅਦ ਪ੍ਰਧਾਨ ਦੀ ਚੋਣ ਹੋਣੀ ਹੈ, ਡੈਲੀਗੇਟਾਂ ਦੀ ਚੋਣ ਹੋਣੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਟਾਈਮ ਦੱਸੇਗਾ ਵੀ ਪੰਜਾਬ ਦੇ ਲੋਕ ਕਿਸ ਨੂੰ ਆਪਣਾ ਪੰਜਾਬ ਦਾ ਅਕਾਲੀ ਦਲ ਦਾ ਪ੍ਰਧਾਨ ਬਣਾਉਂਦੇ ਹੈ, ਇਸ ਸਮੇਂ ਦੱਸੇਗਾ। ਲੇਕਿਨ ਇਸ ਟਾਈਮ ਭਰਤੀ ਮੁਹਿੰਮ ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਬਾਦਲ ਵੱਲੋਂ ਸ਼ੁਰੂ ਕੀਤੀ ਗਈ ਹੈ। ਗੱਲਬਾਤ ਕਰਦੇ ਹਾਂ ਅਮਰਜੀਤ ਸਿੰਘ ਨਾਲ ਵੀ ਕਿਸ ਤਰ੍ਹਾਂ ਦੀ ਇਹ ਸ਼ੁਰੂਆਤ ਹੈ ਔਰ ਕਿੰਨਾ ਕੁ ਟਾਰਗੇਟ ਦਿੱਤਾ ਗਿਆ ਹੈ।
ਅੱਜ ਸਾਨੂੰ ਇਹ ਭਰਤੀ ਕਰਨ ਦਾ ਟਾਰਗੇਟ ਦਿੱਤਾ ਗਿਆ ਪਾਰਟੀ ਵੱਲੋਂ, ਘੱਟੋ ਘੱਟ 30,000 ਦੀ ਭਰਤੀ ਅਸੀਂ ਸਮਾਣੇ ਸਾਰੇ ਹਲਕੇ 'ਚ ਕਰਾਂਗੇ। ਤੇ ਇਹ ਅਸੀਂ ਕਹਿ ਕੇ ਆਏ ਹਾਂ, ਉਹਨਾਂ ਨੇ ਸਾਨੂੰ ਕਿਹਾ ਵੀ ਕਾਪੀਆਂ ਅੱਜ ਲੈ ਕੇ ਜਾਓ, ਤਿਆਰ ਘੱਟ ਸੀ, ਔਰ ਸੋਮਵਾਰ ਆ ਕੇ ਫਿਰ ਕਾਪੀਆਂ ਲੈ ਜਾਣਾ। ਔਰ ਅਸੀਂ ਵੱਧ ਤੋਂ ਵੱਧ ਭਰਤੀ ਪਿੰਡ ਪਿੰਡ ਜਾ ਕੇ ਕਰਾਂਗੇ, ਪੂਰੀ ਮਿਹਨਤ ਦੀ ਤਨ ਦੇ ਨਾਲ ਕੰਮ ਕਰਾਂਗੇ।
ਬਾਦਲ ਸਾਹਿਬ ਦੇ ਹੱਥ ਮਜ਼ਬੂਤ ਕਰਨ ਲਈ ਕਿਸ ਤਰ੍ਹਾਂ ਦੀ ਆਉਣ ਵਾਲੇ ਸਮੇਂ 'ਚ ਤਿਆਰੀਆਂ ਹੈ ਤੁਹਾਡੀ?
ਬਹੁਤ ਵਧੀਆ ਤਿਆਰੀ ਹੈ ਜੀ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ 2027 ਦੇ ਵਿੱਚ ਸਰਕਾਰ ਬਣਾਵਾਂਗੇ, ਲੋਕਾਂ ਦੇ ਭੁਲੇਖੇ ਦੂਰ ਹੋਣਗੇ ਔਰ ਅਸੀਂ ਪਿੰਡ ਪਿੰਡ ਜਾ ਕੇ ਸਾਰਾ ਕੰਮ ਕਰਾਂਗੇ। ਹੁਣ ਉਹ ਲੀਡਰੀ ਨਹੀਂ ਹੈ ਵੀ ਘਰ 'ਚ ਬਹਿ ਕੇ ਚਲਾਓ, ਭਰਤੀਆਂ ਵੀ ਜਿਹੜੀਆਂ ਕਰਦੀਆਂ ਨੇ ਅਸੀਂ ਪਿੰਡ ਪਿੰਡ ਜਾ ਕੇ ਕਰਦੀਆਂ ਨੇ। ਇਹ ਤਾਂ ਸਿਰਫ ਅਸੀਂ ਇੱਕ ਸ਼ੁਰੂਆਤ ਕੀਤੀ ਹੈ, ਜਿਹੜੇ ਨਾਲ ਨਾਲ ਦੇ ਪਿੰਡ ਸੀ ਸਾਡੇ ਨਾਲ ਲੱਗਦੇ 5-4 ਕਿਲੋਮੀਟਰ ਵਾਲੇ। ਹੁਣ ਅਸੀਂ ਸਾਡੀ ਪਟਿਆਲੇ ਤੱਕ ਹਲਕਾ ਪੈਂਦਾ, ਇਧਰੋਂ ਸਾਰਾ ਪੈਂਦਾ, ਸਨੌਰ ਦੇ ਨਾਲ ਨਾਲ ਲੱਗਦਾ ਸਾਰਾ, ਸਾਰੇ ਅਸੀਂ ਜਾ ਕੇ ਘਰ ਪਿੰਡ ਪਿੰਡ ਪਰਚੀਆਂ ਜਾ ਕੇ ਆਵਾਂਗੇ।
ਅਮਰਜੀਤ ਜੀ, ਜਿਸ ਤਰ੍ਹਾਂ ਮੰਨ ਲਓ ਅਕਾਲੀ ਦਲ ਨੂੰ ਕਹਿੰਦੇ ਵੀ ਇਹ ਸਿੱਖਾਂ ਦੀ ਪਾਰਟੀ ਹੈ, ਜਿਸ ਤਰ੍ਹਾਂ ਇਹ ਲੱਗਦੇ ਦੋਸ਼, ਸ਼ਹਿਰ ਵਾਸੀ ਹੈ, ਜਿਹੜੇ ਹਿੰਦੂ ਤਬਕਾ ਹੈ, ਉਹ ਵੀ ਮੈਂਬਰਸ਼ਿਪ 'ਚ ਸ਼ਾਮਿਲ ਹੋ ਸਕਦੇ ਹੈ?
ਬਿਲਕੁਲ ਆ, ਮੇਰੇ ਕੋਲ ਬੈਠੇ ਨੇ ਸਿੰਗਲਾ ਸਾਹਿਬ, ਸਾਰੇ ਜੈਂਟਸ, ਸਾਰੇ ਮੇਰੇ ਦੋਸਤ ਸਾਰੇ। ਮੈਂ ਘੱਟੋ ਘੱਟ 25-30 ਕਾਪੀਆਂ ਸਮਾਣੇ 'ਚ ਹਿੰਦੂਆਂ ਦੀਆਂ ਭਰਾਵਾਂਗਾ, ਬੋਲਪੁਰੀਆ ਬਰਾਦਰੀ ਦੀਆਂ ਸਾਰੀਆਂ ਜੀ।
ਠੀਕ ਹੈ। ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਗੁਰਸੇਵ ਸਿੰਘ ਕੁਲਵਰਛਾ ਵੀ ਖੜੇ ਹੈ, ਇਹਨਾਂ ਦੀ ਵੀ ਜ਼ਿੰਮੇਵਾਰੀ ਲਾਈ ਗਈ ਹੈ ਵੀ ਕਿਸ ਤਰ੍ਹਾਂ ਕੀ ਤੁਸੀਂ ਪਿੰਡਾਂ 'ਚ ਮੁਹਿੰਮ ਸ਼ੁਰੂ ਕਰ ਰਹੇ ਹੋ?
ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਫੋਨ ਕਰਕੇ ਅਮਰਜੀਤ ਸਿੰਘ ਪੰਜਰਥ ਜੀ ਨੂੰ ਸਪੈਸ਼ਲ ਚੰਡੀਗੜ੍ਹ ਦੇ ਵਿੱਚ ਦਫ਼ਤਰ ਵਿੱਚ ਬੁਲਾਇਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਜੇ ਚੜ੍ਹਦੀ ਕਲਾ ਲਈ ਮਜ਼ਬੂਤੀ ਲਈ ਕੰਮ ਕਰ ਸਕਦੇ ਨੇ, ਅਮਰਜੀਤ ਸਿੰਘ ਪੰਜਰਥ ਜੀ ਕੰਮ ਕਰ ਸਕਦੇ ਨੇ। ਇਹਨਾਂ ਨੂੰ ਪਾਰਟੀ ਵੱਲੋਂ, ਪਾਰਟੀ ਪ੍ਰਧਾਨ ਵੱਲੋਂ ਜ਼ਿੰਮੇਵਾਰੀ ਲੱਗੀ ਹੈ, ਕਾਰਜਕਾਰੀ ਪ੍ਰਧਾਨ ਭੁੰਦਰ ਜੀ ਵੱਲੋਂ ਤੇ ਚੀਮਾ ਜੀ ਵੱਲੋਂ, ਕਿ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ, ਪਾਰਟੀ ਨੂੰ ਮਜ਼ਬੂਤੀ ਵਾਸਤੇ ਇਹ ਮੈਂਬਰਸ਼ਿਪ ਦੀ ਮੁਹਿੰਮ ਜੋ ਚਲਾਈ ਗਈ ਹੈ, ਵੱਧ ਤੋਂ ਵੱਧ ਮੈਂਬਰਸ਼ਿਪ ਭਰ ਕੇ ਸਰਦਾਰ ਅਮਰਜੀਤ ਸਿੰਘ ਜੀ ਨੂੰ ਡੈਲੀਗੇਟ ਬਣਾਇਆ ਜਾਊਗਾ ਤੇ ਹਲਕਾ ਸਮਾਣਾ ਦੀ ਮਜ਼ਬੂਤੀ ਲਈ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਕਰੀ ਜਾਊਗੀ।
ਹਲਕਾ ਸਮਾਣਾ ਦੀ ਮਜ਼ਬੂਤੀ ਦੇ ਲਈ ਤੁਹਾਡੇ ਵੱਲੋਂ ਕਿਸ ਤਰ੍ਹਾਂ ਅਕਾਲੀ ਦਲ ਬਾਦਲ ਮਜ਼ਬੂਤ ਹੋਵੇ ਹਲਕੇ ਦੇ ਵਿੱਚ?
ਹਾਂਜੀ, ਇਹ ਜੋ ਅਕਾਲੀ ਦਲ ਦੀ ਮੈਂਬਰਸ਼ਿਪ ਭਰਤੀ ਸ਼ੁਰੂ ਹੋਈ ਆ ਜੀ, ਇਹ ਆਪਣਾ ਪੰਜਰਾ ਸਾਹਿਬ ਦੀ ਅਗਵਾਈ 'ਚ ਹੋ ਰਹੀ ਆ ਜੀ ਸਾਡੇ ਸਮਾਣੇ ਹਲਕੇ ਤੋਂ। ਤੇ ਇਹ ਮੈਂਬਰਸ਼ਿਪ ਭਰਤੀ ਜਿਹੜੀ ਆ ਅਕਾਲ ਤਖਤ ਦੇ ਆਦੇਸ਼ਾਂ ਤੇ ਹੋ ਰਹੀ ਆ, ਜਿਹੜੀ ਅਕਾਲੀ ਦਲ ਦੀ ਸਾਰੀ ਬਾਡੀ ਭੰਗ ਕਰਕੇ ਅਕਾਲ ਤਖਤ ਵੱਲੋਂ ਆਦੇਸ਼ ਹੋਏ ਸੀ ਸਰਦਾਰ ਸੁਖਬੀਰ ਸਿੰਘ ਜੀ ਦੀ ਮਾਫੀ ਤੋਂ ਬਾਅਦ, ਜੋ ਕਿ ਇੱਕ ਪੂਰੇ ਵਿਧੀ ਵਿਧਾਨ ਮੁਤਾਬਕ ਜੋ ਵਰਕਰਾਂ ਦਾ ਸੀਗਾ ਕਿ ਇੱਕ ਮਾਫੀ ਪ੍ਰੋਪਰ ਮੰਗੀ ਜਾਏ, ਤੇ ਉਸ ਤੋਂ ਬਾਅਦ ਆਦੇਸ਼ ਸੀ ਕਿ ਨਵੀਂ ਭਰਤੀ ਕਰਕੇ ਤਾਂ ਨਵੀਂ ਲੀਡਰਸ਼ਿਪ ਸਾਰੀ ਚੁਣੀ ਜਾਏ। ਹੁਣ ਇਹ ਭਰਤੀ ਚੱਲੂਗੀ ਜੀ, ਉਸ ਤੋਂ ਬਾਅਦ ਸਾਰੀ ਨਵੀਂ ਲੀਡਰਸ਼ਿਪ ਚੁਣੀ ਜਾਊਗੀ ਪੂਰੇ ਡੈਮੋਕ੍ਰੈਟਿਕ ਵੇ ਨਾਲ। ਤੇ ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਦੇ ਆ, ਤਾਂ ਉਹਨਾਂ ਦੇ ਪਿੱਛੇ ਕੀਤੇ ਹੋਏ ਕੰਮ, ਪਰਿਵਾਰ ਦਾ ਨਾਮ, ਤਾਂ ਅਸੀਂ ਜੋ ਲੋਕਾਂ 'ਚ ਇੱਕ ਗਲਤ ਸਹਿਮੀ ਆ ਉਹ ਵੀ ਸਾਰੀ ਦੱਸਾਂਗੇ ਪਿੰਡ ਪਿੰਡ ਜਾ ਕੇ।
ਠੀਕ ਹੈ, ਹਾਂ, ਤੁਹਾਡਾ ਹੀ ਕਹਿਣਾ ਜੀ।
ਜੋ ਅਕਾਲੀ ਦਲ ਦੀ ਸਮਾਣਾ ਹਲਕੇ ਦੀ ਨਵੀਂ ਮੈਂਬਰਸ਼ਿਪ ਦੀ ਭਰਤੀ ਅੱਜ ਸਰਦਾਰ ਅਮਰਜੀਤ ਸਿੰਘ ਪੰਜਰਥ ਦੇ ਉਪਰਾਲਾ ਸਦਕਾ ਕੀਤੀ ਜਾ ਰਹੀ ਹੈ ਜੀ। ਅਸੀਂ ਵੱਧ ਤੋਂ ਵੱਧ ਸਾਰੇ ਜਿੰਨੇ ਵੀ ਇੱਥੇ ਵਰਕਰ ਪਹੁੰਚੇ ਨੇ, ਪਿੰਡਾਂ ਦੀ ਮਲਾਈ ਪਹੁੰਚੀ ਹੈ, ਸਾਰੇ ਸਰਦਾਰ ਅਮਰਜੀਤ ਸਿੰਘ ਪੰਜਰਥ ਦਾ ਜੀ ਪੂਰਾ ਸਾਥ ਦੇਵਾਂਗੇ। ਅੱਜ ਇਹਨਾਂ ਤੋਂ ਕਾਪੀਆਂ ਲੈ ਕੇ ਜਾਵਾਂਗੇ ਜੀ। ਅਸੀਂ ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਦੀ ਭਰਤੀ ਵੱਧ ਤੋਂ ਵੱਧ ਕਰਾਂਗੇ ਜੀ।
ਮੈਂਬਰਸ਼ਿਪ ਦੀ ਫੀਸ ਕੀ ਰੱਖੀ ਗਈ ਹੈ?
10 ਰੁਪਏ ਰੱਖੀ ਗਈ ਹੈ ਜੀ ਸਿਰਫ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.